ਹਾਂਜੀ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਵੀਰ ਜੀ ਤੁਹਾਡੇ ਆਪਣੇ Manjinder Dairy Farm ਦੇ ਵਿੱਚ। ਅੱਜ ਆਪਾਂ ਆਪਣੇ ਫਾਰਮ ਤੋਂ ਵੀਡੀਓ ਬਣਾਉਣ ਲੱਗੇ ਹਾਂ ਦੋ ਗਾਵਾਂ ਦੀ, ਇੱਕ ਆ ਗੱਭਣ ਤੇ ਇੱਕ ਆ ਸੂਈ ਵੱਛੀ ਵੀਰ ਜੀ। ਇਹਦੀ ਡਿਟੇਲ ਦੱਸਾਂਗੇ ਵੀਰ ਜੀ ਤੁਹਾਨੂੰ ਸਾਰੀ। ਇਹਦਾ ਵੀਰ ਜੀ ਸੂਆ ਦੂਜਾ ਜੀ। ਇਹਦੇ ਥੱਲੇ ਵੀਰ ਜੀ ਦੁੱਧ ਹੋਊਗਾ ਜੀ 7 ਤੋਂ 8 ਕਿਲੋ। ਚਲੋ ਆਪਾਂ ਨੂੰ 8 ਕਿਲੋ ਦੱਸਿਆ, ਆਪਣੀ ਕਿਹੜੀ ਘਰ ਦੀ ਆ, ਪਿੱਛੋਂ ਆਪਾਂ ਲਿਆਂਦੀ ਆ। ਆਪਾਂ ਐਵੇਂ ਆਖੀ ਜਾਈਏ ਆਪਣੀ ਘਰ ਦੀ ਆ, ਪਿੱਛੋਂ ਲੈ ਕੇ ਆਏ ਆਪਾਂ। ਇਹਦੇ ਕੋਲੇ ਦੁੱਧ ਵੀਰ ਜੀ 8 ਕਿਲੋ ਆ। ਆ ਜਿਹੜਾ ਵੀ ਵੀਰ ਭਰਾ ਸੱਜਣ ਮਿੱਤਰ ਆਵੇ ਆਪਣੇ ਕੋਲੇ ਆਏ ਆਣ ਕੇ ਤਸੱਲੀ ਕਰੇ, 8 ਕਿਲੋ ਦੁੱਧ ਵਾ, ਦੋਵੇਂ ਟਾਈਮ ਆਣ ਕੇ ਤਸੱਲੀ ਕਰੇ। ਵੈੜ ਵੇਖ ਲਓ ਵੀਰ ਜੀ ਕਿੱਦਾਂ ਦੀ ਆ, ਇੱਕ ਰੰਗ ਕਾਲੀ ਸ਼ਾਹ ਜਰਸੀ ਕ੍ਰੋਸ ਆ। ਲਓ ਵੀਰ ਜੀ, ਇੱਕ ਵਾਰੀ ਵੀਰ ਇੱਧਰ ਥੱਲੇ ਮਾਰਦੇ ਵੀਰ ਮੇਰਾ ਕੈਮਰਾ, ਇੱਕ ਮਿੰਟ। ਠੰਡੀ ਠੁੰਡੀ ਬੜੀ ਆ, ਜੇ ਇੱਕ ਭੈਣ ਭਰਾ ਨੇ ਚੋਣੀ ਹੁੰਦੀ ਹੈ ਕਿ ਜਨਾਨੀ ਨੇ ਕਿ ਭੈਣ ਨੇ ਚੋਣੀ ਹੁੰਦੀ ਆ। ਇੱਕ ਵਾਰੀ ਵਿਖਾ ਦਿਓ, ਇਹ ਪਿਲਸਨ ਥਣ ਲੱਗਾ, ਵੇਖੋ ਵੀਰ ਜੀ, ਨਿਗਾ ਨਿਗਾ। ਇੱਧਰ ਹੀ ਲਾਓ ਵੀਰ ਜੀ ਕੈਮਰਾ, ਐਨ ਮਾਰੋ ਮਾੜਾ ਜਿਹਾ। ਠੰਡੀ ਸੀਲ ਆ ਬਿਲਕੁਲ ਵੀਰ ਜੀ, ਇੱਕ ਵਾਰੀ ਝਾਤੀ ਮਾਰ ਸਕਦੇ ਜੇ। ਇੱਕ ਵਾਰੀ ਆਪਾਂ ਵੀਰੋ ਨਾਲ ਖੋਲ ਕੇ ਵਿਖਾਉਣੇ ਆ ਭੈਣ ਭਰਾ ਨੇ। ਚਲੋ ਫੇਸ ਕੁਆਲਿਟੀ ਵੇਖ ਸਕਦੇ ਵੀਰ ਜੀ। ਆਸਤੇ ਆਸਤੇ ਵੀਡੀਓ ਆਇਆ ਵਧੀਆ ਬਣੇ ਵੀਰ, ਜਿਹੜਾ ਵੀ ਭੈਣ ਭਰਾ ਵੇਖੇ ਨਾ। ਲਓ ਵੀਰ ਜੀ, ਜਿੱਥੇ ਮਰਜ਼ੀ ਵੀਰ ਜੀ ਖਿਲਾਰ ਕੇ ਭਾਵੇਂ ਵਿਹੜੇ ਚੋ ਲਓ ਇਹਨੂੰ, ਕੋਈ ਨੀਂਦ ਵਿਚਾਰ ਨਹੀਂ ਇਹੋ ਜੀ। ਕੋਈ ਸੀਲ ਠੰਡੇ ਡੰਗਰ ਦਾ ਥੋੜਾ ਜਿਹਾ ਵਾਧਾ ਹੋ ਜਾਂਦਾ। ਥਣ ਬਹੁਤ ਪਿਆਰਾ ਲੱਗਾ, ਜਿਵੇਂ ਪਿਲਸਣਾ ਘਰ ਘਰ ਰੱਖੀ ਹੁੰਦੀ ਆ ਉਦਾਂ ਥਣ ਲੱਗਾ, ਵੇਖ ਲਓ ਵੀਰ ਜੀ।
ਦੁੱਧ ਵੀ ਥੱਲੇ ਤੇ ਕਿੰਨਾ ਜੀ?
ਹਾਂਜੀ, ਦੁੱਧ ਵੀਰ ਜੀ ਤੁਹਾਨੂੰ ਦੱਸਤਾ ਆਪਾਂ ਵੀਡੀਓ ਦੇ ਵਿੱਚ ਬੋਲਣ ਦੇ ਆ ਵੀ ਵੀਰ ਜੀ 7 ਤੋਂ 8 ਕਿਲੋ, 8 ਕਿਲੋ ਦੱਸਿਆ ਨਾ, ਚਲੋ 7 ਕਿਲੋ ਪੱਕਾ ਹੋਊਗਾ।
ਦੁੱਧ ਥੱਲੇ ਕਿੰਨਾ ਜੀ?
ਭਾਅ ਬਿਲਕੁਲ ਉੜਦੀਆਂ ਵਾਲੇ ਕਰਦੇ ਨੇ ਆਪਾਂ, ਜਿਹੜਾ ਭੈਣ ਭਰਾ ਜਾਵੇ ਨਾ।
ਫਿਰ ਵੀ ਮਾਨਤਾਨ ਕਿੰਨਾ ਕੁ ਮਾਨਤਾਨ?
ਹੈ ਮਾਨਤਾਨ ਵੀਰ ਜੀ ਆਪਾਂ ਇਹਦਾ ਮੁੱਲ ਚਾਹੇ ਜੋ ਮਰਜ਼ੀ ਕਰੀਏ, 20 25 ਜੋ ਮਰਜ਼ੀ ਕਰੀਏ, 13,000 ਦੀ ਵੈੜ ਦੇ ਦਾਂਗੇ। ਬਿਲਕੁਲ ਨਾਰਮਲ ਭਾਅ ਵਾ। ਠੀਕ ਹੈ, ਭੈਣ ਭਰਾ ਨੇ ਛੋਟੇ ਜ਼ਿਮੀਂਦਾਰ ਕੋਈ ਭਰਾ ਨੂੰ ਕਿਸੇ ਨੇ ਘਰੇ ਆਪਦਾ ਗੁਜ਼ਾਰਾ ਕਰਨਾ ਹੁੰਦਾ ਵਾ, ਤਾਂ ਕਰਕੇ ਚਲੋ ਛੋਟੀਆਂ ਵਹਿੜਾਂ ਜ਼ਿਆਦਾ ਮੰਗਦੇ ਕੋਈ। ਚਲੋ ਆਪਾਂ ਨੂੰ ਸੂਈ ਸਾਈ ਦਾ ਵੀਰ ਜੀ ਆਪਾਂ ਨੂੰ ਕੋਈ ਪਤਾ ਨਹੀਂ ਆ, ਕੋਈ ਭੈਣ ਭਰਾ ਆਪਾਂ ਨੂੰ ਆਖੀ ਜਾਵੇ ਵੀਰ ਜੀ ਕਿੰਨਾ ਚਿਰ ਹੋ ਗਿਆ ਸੂਈ ਦਾ, ਪਿੱਛੋਂ ਲਈ ਇਹ ਵੀਰ ਜੀ 20 ਦਿਨ ਵੀ ਹੋ ਸਕਦੇ, ਮਹੀਨਾ ਵੀ ਹੋ ਸਕਦਾ ਵਾ, ਆਪਣਾ ਇਹਦੇ ਬਾਰੇ ਕੋਈ ਸਾਲ ਵੀ ਹੋ ਸਕਦਾ ਸੂਈ ਨੂੰ, ਐਵੇਂ ਝੂਠ ਮਾਰੀ ਜਾਈਏ ਉਹ ਗੱਲ ਗਲਤ ਆ ਆਪਣੀ ਲਈ।
ਹਾਂਜੀ। ਆਹ ਵੀਰ ਜੀ ਬੈਠ ਕਿੱਦਾਂ ਜੀ?
ਹਾਂਜੀ, ਇਹ ਵੱਛੀ ਪਾਉਣੀ ਤਾਂ ਨਹੀਂ ਇਹਦੀਆਂ ਨਾ, ਡਿਟੇਲ ਬਹੁਤ ਪਿੱਛੋਂ ਵੀਰਾਂ ਨੇ ਦਿੱਤੀ ਆ ਜਿਨ੍ਹਾਂ ਤੋਂ ਆਪਣੇ ਘਰੋਂ ਲਈ ਆ ਨਾ ਵੈੜਾਂ ਦੀ, ਵੈੜ ਦੀ ਇਹਦੀ।
ਆਹ ਬੈਠ ਕਿੱਦਾਂ ਜੀ? ਹਾਂਜੀ ਹਾਂਜੀ।
ਤੇ ਇਹ ਵੀਰ ਜੀ ਆਪਾਂ ਨੂੰ ਡਿਟੇਲ ਡਟੂਲ ਉਹਨਾਂ ਚੰਗੀ ਦਿੱਤੀ ਦੁੱਧ ਦੱਧ ਦੀ। ਪਹਿਲੇ ਸੂਏ ਉਹਨੇ ਬਹੁਤ ਚੰਗਾ ਦੁੱਧ ਚਵਾਇਆ, ਦੂਜੇ ਸੂਏ ਆਣ ਕੇ ਦੁੱਧ ਚੰਗਾ ਦੇ ਜੂਗੀ।
ਅੱਛਾ ਜੀ।
ਤੇ ਚਲੋ ਆਪਾਂ ਪਾ ਦਿੰਦੇ ਹਾਂ, ਜੇ ਕੋਈ ਭੈਣ ਭਰਾ ਸ਼ੌਂਕੀਆ ਤੌਰ ਤੇ ਹੋਊਗਾ। ਮੇਰਾ ਇਹ ਵੀ ਮੈਂ ਕਿਹਾ ਚੱਲ ਸਵਾ ਸੂ ਕੇ ਵੇਚਾਂਗੇ ਕਰੀ, ਚਲੋ 10 ਦੇ ਜਵੇ 12 ਦੇ ਜਵੇ, ਉਹਨਾਂ ਚਲੋ ਦੁੱਧ ਆਪਾਂ ਨੂੰ ਜ਼ਿਆਦਾ ਹੀ ਦੱਸਿਆ।
ਹਾਂਜੀ।
ਤੇ ਉਹ ਤੇ 17 18 ਹੀ ਆਖੀ ਜਾਂਦੇ ਸੀ, ਚਲੋ ਲੋਕੀ ਝੂਠ ਮਾਰਦੇ ਹੁੰਦੇ ਆ। ਤੇ ਆਪਾਂ ਮੈਂ ਕਿਹਾ ਵੀ ਚਲੋ ਜੇ ਕੋਈ ਭੈਣ ਭਰਾ ਹੋਊਗਾ ਤੇ ਉਹਨੂੰ ਦੇ ਦਾਂਗੇ। ਆਪਾਂ ਵੀਰਾਂ ਨੂੰ ਇੱਕ ਵਾਰੀ ਤੋਲ ਤੋਲ ਕੇ ਵਿਖਾ ਦਿੰਦੇ ਹਾਂ, ਕਿੰਨੀਆਂ ਤੋਰ ਤਾਰ ਕੇ ਵਿਖਾ ਲਈਏ।
ਇੱਕ ਵਾਰੀ ਫੇਸ ਕੁਆਲਿਟੀ ਵਿਖਾਓ, ਇੱਧਰ ਆਓ। ਮੂੰਹ ਮੱਥਾ। ਠੰਡੀ ਠੁੰਡੀ ਬੜੀ ਕਰਮ ਵਾਲੀ ਇਹ ਵੱਛੀ। ਤੋਰਾ ਤੁਰਾ ਫਸਟ ਕਲਾਸ ਇਹਦਾ। ਐ ਚਾਲ ਢਾਲ ਐ ਘੋੜੀ ਵਰਗੀ ਆ। ਥਣ ਥੁਣ ਵਿਖਾ ਦੋ ਕਰਾਂ ਐ ਗਲਾਸ ਮੂਧੇ ਮਾਰੇ ਹੁੰਦੇ, ਵੇਖ ਲਓ ਇੱਕ ਵਾਰੀ। ਕਿੱਧਰ ਜਾਣਾ ਬਾਹਰ, ਥੋੜਾ ਆਈ ਹੈ ਨਾ, ਕਾਹਲੀ ਪੈਂਦੀ ਆ।
ਹਾਂਜੀ।
ਹਾਂਜੀ ਹਾਂਜੀ
ਕਿੰਨੇ ਚਿਰ ਦੀ ਗੱਭਣ ਵੀਰ ਜੀ ਇਹ?
ਹਾਂਜੀ। ਇਹ ਗੱਭਣ ਵੀਰ ਜੀ ਕਿੰਨੇ ਚਿਰ ਦੀ ਕੀ ਆ, ਤਿਆਰ ਹੀ ਆ, ਬਸ ਇੱਕ ਦੋ ਦਿਨ ਲੈ ਜੂਗੀ। ਪਰ ਠੰਡੀ ਠੁੰਡੀ ਬੜੀ ਹੈ ਕਰਮ ਵਾਲੀ। ਵੇਖੋ ਥਣ ਵੇਖੋ ਕਿੱਡਾ ਸਵਾਦੀ ਲੱਗਾ, ਵੇਖੋ ਇਹ ਗਲਾਸ ਜਿੱਦਾਂ ਘੜ ਘੜ ਮੂਧੇ ਮਾਰੇ ਹੁੰਦੇ, ਵੇਖੋ ਕਰਾਂ ਇੱਕ ਵਾਰੀ ਵੀਰ ਜੀ। ਐ ਥੱਲੇ ਕਿਹੜਾ ਲੇਵਾ ਲੂਵਾ ਵਿਖਾ ਦਿਓ। ਦਿਨ ਲੈ ਜਾਏਗੀ 5-7, ਲੇਵਾ ਪੂਰਾ ਐ ਕੱਢ ਜੂਗੀ, ਐ ਪੂਰਾ ਲੇਵਾ। ਤੇ ਹਾਂਜੀ, ਇਹਦਾ ਮੁੱਲ ਵੀਰ ਜੀ ਜੋ ਮਰਜ਼ੀ ਕਰੀਏ, ਇਹ ਵੀਰ ਜੀ ਆਪਾਂ ਫੋਨ ਤੇ ਕਰਾਂਗੇ ਵੀਰੋਂ ਨਾਲ ਗੱਲ।
ਕੀ ਮੁੱਲ ਬਾਈ ਇਹਦਾ? ਇਹਦਾ ਕੀ ਮੁੱਲ ਆ?
ਜਿਹੜਾ ਭੈਣ ਭਰਾ ਆਪਾਂ ਨੂੰ ਫੋਨ ਲਾਊਗਾ ਨਾ, ਇਹਦੀ ਫੋਨ ਤੇ ਹੋਊਗੀ ਗੱਲ। ਇਹਦੇ ਨਾਲ ਕਿਸੇ ਨਾਲ ਥੋੜੀ ਗੱਲ ਚੱਲਣ ਦੀ, ਉਹਨਾਂ ਵੇਚਣ ਨੂੰ ਲੈਣੀ ਆ ਤੇ ਤਾਂ ਕਰਕੇ ਚਲੋ ਅਗਲਿਆਂ ਨੇ ਲੈਣੀ ਹੁੰਦੀ ਆ, ਫਿਰ ਮੁੱਲ ਨੰਗਾ ਹੋ ਜਾਂਦਾ, ਤੇ ਤਾਂ ਕਰਕੇ ਫਿਰ ਕਿਸੇ ਭੈਣ ਭਰਾ ਨੇ ਲੈਣੀ ਹੁੰਦੀ ਆ।
ਅੱਛਾ ਜੀ। ਇਹ ਤਾਂ ਹੈ।
ਕਰੀ ਵਿਖਾ ਦਿਓ ਫੇਸ ਕੁਆਲਿਟੀ। ਇਹ ਕ੍ਰੋਸ ਚ ਆਂਦੀ, ਸਾਹੀਵਾਲ ਕ੍ਰੋਸ ਜੀ ਪੈਂਦੀ ਆ। ਤੇ ਆਪਣੇ ਵੀਰ ਜੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ, Manjinder Dairy Farm ਨੂੰ। ਜਿਹੜੇ ਵੀ ਸੱਜਣ ਭੈਣ ਭਰਾ ਵੇਂਹਦੇ ਆ, ਉਹਨਾਂ ਦੇ ਅਗਾੜੀ ਇਹੋ ਹੱਥ ਜੋੜ ਕੇ ਬੇਨਤੀ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਭੈਣ ਭਰਾ ਆਪਣੇ ਚੈਨਲ ਨੂੰ ਵੇਖਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਵੀਰ ਜੀ। ਜਿੰਨੇ ਵੀ ਆਪਣੇ ਨਾਲ ਸੱਜਣ ਜੁੜੇ ਆ, ਜਿਹੜੇ ਵੀ ਭੈਣ ਭਰਾਵਾਂ ਤੱਕ ਆਪਣੀ ਵੀਡੀਓ ਪਹੁੰਚੇ, ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਵੀਰ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀਰ ਜੀ, ਜਿਹੜੀ ਵੀ ਵੀਡੀਓ ਬਣਾਈ ਹੈ ਵੀਰ ਜੀ ਤੁਹਾਡੇ ਤੱਕ ਆ ਸਕੇ। ਆਪਣਾ ਵੀਰ ਜੀ ਨੰਬਰ ਜੇ 8837540538। ਇਸੇ ਦੇ ਆਪਣਾ WhatsApp ਚੱਲਦਾ ਵਾ, ਇਸੇ ਦੇ ਆਪਣੀ ਕਾਲਿੰਗ ਹੁੰਦੀ ਆ ਵੀਰ ਜੀ। ਜਿਹੜੇ ਭੈਣ ਭਰਾ ਨੇ ਜੇ ਕਿਸੇ ਨੇ ਵੀਰ ਨੇ ਤੋਕੜ ਵੈੜ ਲੈਣੀ ਹੋਵੇ, ਉਹਦੇ ਬਾਰੇ ਆਪਾਂ ਨੂੰ ਪੁੱਛ ਸਕਦਾ ਵੀਰ ਜੀ ਕਾਲ ਕਰਕੇ। ਜੇ ਕਿਸੇ ਵੀਰ ਨੇ ਸੱਜਰ ਵੈੜ ਲੈਣੀ ਹੋਵੇ, ਉਹਦੇ ਬਾਰੇ ਪੁੱਛ ਸਕਦਾ। ਇੱਕ ਦੋ ਦੋ ਚੌਂ ਦਿਨਾਂ ਸਵਾ ਕੇ ਵੀ ਦੇ ਦਾਂਗੇ ਆਪਾਂ, ਜੇ ਭੈਣ ਭਰਾ ਹੋਊਗਾ ਨਾ। ਇਹਨੇ ਡਿਟੇਲ ਬਹੁਤ ਚੰਗੀ ਦਿੱਤੀ ਉਹਨਾਂ, ਦੁੱਧ 17 18 ਹੀ ਦੱਸਿਆ ਵਾ। ਚਲੋ ਆਪਾਂ ਇਹ ਨਹੀਂ ਆਂਦੇ ਵੀ ਦਊਗੀ, ਝੂਠ ਮਾਰੀ ਗਏ ਉਹ ਗੱਲ ਗਲਤ ਹੈ।
ਅੱਛਾ ਜੀ।
ਝੂਠ ਤੇ ਆਪਾਂ ਮਾਰਨਾ ਨਹੀਂ ਆ ਬਿਲਕੁਲ। ਹੁਣ ਉਹਦੇ ਕੋਲ 7-8 ਕਿਲੋ, ਐਵੇਂ ਆਖੀਏ 10 12 ਵਾ। ਇਹ ਵੀਰ ਜੀ ਆਪਾਂ ਇਹਦਾ ਤਾਂ ਕਰਕੇ ਆਖਣ ਦਾ ਵੀ ਮਾੜੀ ਸੂਬੂਗੀ ਤੇ ਅਗਲੇ ਨੂੰ ਹੁੰਦਾ ਵੀ 10 12 ਕਿਲੋ ਦੁੱਧ ਹੁਣ ਇੱਥੋਂ ਆ ਕੇ ਦੇ ਦੀ, ਉਹਨਾਂ ਦੀ ਗਰੰਟੀ ਦੇ ਦੀ ਕਿ ਉੱਥੇ ਜਾ ਕੇ 10 ਕੱਢੇ ਅਗਲੇ ਨਾਲ ਆਪਾਂ ਨੂੰ ਝੂਠਿਆਂ ਪੈਣਾ ਨਾ ਆਪਾਂ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਚਲੋ ਠੀਕ ਆ, ਜਿਹੜਾ ਭੈਣ ਭਰਾ ਆਵੇ ਵੀਰ ਜੀ ਆਪਣੇ ਘਰ ਆਣ ਕੇ ਤਸੱਲੀ ਕਰਕੇ ਖੜੇ ਇਹਨਾਂ ਦੀ, ਇਹਨੂੰ ਵੀਰ ਜੀ ਟਿੱਪ ਕੇ ਖੜੇ, ਉਹਦੀ ਆਪਣੀ ਚਵਾਈ ਕਰਕੇ ਖੜੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।